ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ, ਲਹਿਰਾ ਧੂਰਕੋਟ। ਬਾਈ ਅੱਜ ਆਪਾਂ ਲਵਾਉਣੀ ਸੀਗੀ ਮਿੱਟੀ। ਬਾਈ ਆਏ ਹੈਗੇ ਕੋਟਲੀ ਅਬਲੂ ਤੋਂ ਬਾਈ।
ਹਾਂਜੀ।
ਕੋਟਲੀ ਅਬਲੂ ਤੋਂ ਆਏ ਆ ਬਾਈ। ਵਧੀਆ ਮਿੱਟੀ ਲਾਉਂਦੇ ਹੈਗੇ। ਮੈਂ ਆ ਦੇਖੋ, ਵਧੀਆ ਇੰਚੀ ਇੰਚੀ ਮਿੱਟੀ ਲਾਉਂਦੇ ਹੈਗੇ, ਕੋਈ ਐ ਨਹੀਂ ਵੀ ਮਾੜੀ ਮੋਟੀ ਪਤਲੀ ਫੇਰਦੇ ਹੋਣ ਹੈਂ। ਤੇ ਸਾਰੀ ਸਾਫ ਸਫਾਈ ਵੀ ਬਾਈ ਆਪ ਹੀ ਕਰਦੇ ਹੈਗੇ, ਪਾਣੀ ਪੂਣੀ ਛਿੜਕ ਕੇ। ਤੇ ਇਹਨਾਂ ਕੋਲੇ ਟਰਾਲੀ ਦੇ ਵਿੱਚ ਜਿਹੜੀ ਮਿੱਟੀ ਰਲਾਈ ਵੀ ਹੁੰਦੀ ਹੈ, ਬਾਲਟੀਆਂ ਨਾਲ ਭਰ ਕੇ ਤਹਾਂ ਸਪਲਾਈ ਕਰਦੇ ਹੈਗੇ। ਆਹ ਦੇਖੋ।
ਨੰਬਰ ਪਾ ਦਿਓ ਬਾਈ ਜੀ ਸਾਡਾ।
ਹਾਂ, ਨੰਬਰ ਕਿੰਨਾ ਬਾਈ ਤੁਹਾਡਾ?
80541।
80541।
82573।
82573।
78373।
78373।
66331।
66300 31।
31।
ਚਲੋ ਮੈਂ ਉਹਦੇ ਉੱਪਰ ਵੀ ਲਿਖ ਦੂੰਗਾ ਤੁਹਾਡਾ ਨੰਬਰ।
ਠੀਕ।
ਖਾਸ ਕਰ ਕੋਠੇ ਅਬਲੂ ਤੋਂ ਆਏ ਆ ਬਾਈ।
ਕੋਟਲੀ ਅਬਲੂ।
ਆ ਕੋਟਲੀ ਅਬਲੂ ਤੋਂ ਸਾਡੇ ਪਿੰਡ ਲਹਿਰੇ ਧੂਰਕੋਟ ਮਿੱਟੀ ਲਾਉਣ ਆਏ ਆ। ਇਸ ਤੋਂ ਬਾਅਦ 'ਚ ਇਹਨਾਂ ਨੇ ਪਿੱਥੋਂ ਵੀ ਜਾਣਾ ਹੈ। ਜੇ ਕਿਤੇ ਨੇੜੇ ਤੇੜੇ ਕਿਸੇ ਵੀ ਭਰਾ ਨੇ ਮਿੱਟੀ ਦਾ ਕੰਮ ਕਰਾਉਣਾ ਹੋਵੇ, ਲਵਾਉਣੀ ਹੋਵੇ, ਤਾਂ ਬਾਈਆਂ ਨੂੰ ਮੌਕਾ ਜ਼ਰੂਰ ਦਿਓ ਇੱਕ ਵਾਰੀ। ਬਾਈ ਮਿੱਟੀ ਲਾਉਂਦੇ ਦੇਖ ਕੇ 25-30 ਸਾਲ ਪੁਰਾਣੀਆਂ ਯਾਦਾਂ ਯਾਦ ਆ ਗਈਆਂ ਅੱਜ, ਜਦੋਂ ਮਾਤਾ ਵਰਗੀਆਂ ਲਾਉਂਦੀਆਂ ਹੁੰਦੀਆਂ ਸੀਗੀਆਂ ਕੋਠਿਆਂ ਤੇ ਮਿੱਟੀ। ਅੱਜ ਕੱਲ੍ਹ ਤਾਂ ਹੁਣ ਤੁਹਾਨੂੰ ਪਤਾ ਵੀ ਮਿੱਟੀ ਦਾ ਕੰਮ ਹੀ ਹੈ ਜਿਹੜਾ ਆਪਣੇ ਤਾਂ ਖਾਸ ਕਰਕੇ ਨੇੜੇ ਤੇੜੇ ਚੱਕਿਆ ਗਿਆ ਗਾ, ਕਿਉਂ ਹਰੇਕ ਬੰਦਾ ਫਰਸ਼ ਲਾ ਲੈਂਦਾ। ਪਰ ਬਾਈ ਮਿੱਟੀ ਵਾਲੇ ਜਿਹੜੇ ਆਪਾਂ ਬਣਾਉਂਦੇ ਆਗੇ ਪਸ਼ੂਆਂ ਵਾਸਤੇ ਚਾਹੇ ਹੋਰ ਬੈਠਣ ਨੂੰ, ਉਹ ਠੰਡੇ ਰਹਿੰਦੇ ਆ ਕਮਰੇ, ਉਹਨਾਂ ਵਰਗੀ ਰੀਸ ਤਾਂ ਹੈ ਨਹੀਂ ਗੀ। ਠੀਕ ਹੈ, ਆਪਾਂ ਕੰਮ ਘਟਾ ਤੇ ਆਪਦੇ ਵੀ ਫਰਸ਼ ਲਾ ਕੇ ਇੱਕ ਵਾਰੀ ਕੰਮ ਨਿਬੇੜ ਦਿੰਦੇ ਹੈਗੇ ਵੀ ਮੁੜ ਕੇ ਕਾਸੇ ਦੀ ਲੋੜ ਨਾ ਪਵੇ। ਇਸ ਲਈ ਬਾਈ ਜੇ ਕਿਸੇ ਨੇ ਭਰਾ ਨੇ ਮਿੱਟੀ ਲਵਾਉਣੀ ਹੋਵੇ ਤਾਂ ਬਾਈਆਂ ਨੂੰ ਜ਼ਰੂਰ ਮੌਕਾ ਦਿਓ। ਕੋਟਲੀ ਅਬਲੂ ਤੋਂ ਆ ਬਾਈ।
ਪਾ ਦੇ ਯਾਰ ਬਾਈ, ਗਰੁੱਪ ਬਣਿਆ ਤਾਂ ਆਪਣਾ, ਚੰਗਾ।
ਮਾ ਕੋਈ ਨਾ।